ਜਿਹੜੀ ਕਲੀਸਿਆ ਬੜੀ ਆਰਾਮਦਾਇਕ ਹੈ, ਜਿਨ੍ਹਾਂ ਦਾ ਪਾਸਟਰ ਬੜਾ ਮਿੱਠਾ ਆ, ਬੜਾ ਮੱਧਮ, ਬੜੀਆਂ ਪਿਆਰੀਆਂ ਮਧੁਰ ਗੱਲਾਂ ਬੋਲਦਾ ਹੈ, ਉਹ ਕਲੀਸਿਆ ਵਿਗੜਨ ਜਾ ਰਹੀ ਹੈ। ਕਿਉਂਕਿ ਲੋਕ ਕਹਿੰਦੇ ਸਾਡੇ ਚਰਚ ਦਾ ਵਾਤਾਵਰਨ ਬੜਾ ਅੱਛਾ। ਕੀ ਵਾਤਾਵਰਨ ਅੱਛਾ? ਪਾਸਟਰ ਬਹੁਤ ਹਲੀਮ ਆ। ਕੀ ਹਲੀਮੀ ਆ? ਬਿਲਕੁਲ ਨਹੀਂ ਕਿਸੇ ਨਾਲ ਵਿਗਾੜਦਾ। ਪਾਸਟਰ ਕਿਸੇ ਨਾਲ ਨਹੀਂ ਵਿਗਾੜਦਾ, ਨਾ ਉਹ ਬੋਲੇ ਕੱਟੇ ਵਾਲਾਂ ਦੇ ਉੱਤੇ, ਨਾ ਉਹ ਬੋਲੇ ਕਿਸੇ ਦੇ ਮੇਕਅਪ ਦੇ ਉੱਤੇ, ਨਾ ਉਹ ਬੋਲੇ ਕਿਸੇ ਦੀਆਂ ਪੈਂਟਾਂ ਦੇ ਉੱਤੇ, ਨਾ ਉਹ ਬੋਲੇ ਭਾਈਆਂ ਦੇ ਗਲਤ ਆਚਰਣ ਦੇ ਉੱਤੇ, ਨਾ ਨਸ਼ਿਆਂ ਉੱਤੇ, ਕਿਸੇ ਨਾਲ ਨਹੀਂ ਵਿਗਾੜਦਾ। ਉਹ ਤੇ ਸਾਰਿਆਂ ਨਾਲ ਹੀ ਬੜਾ ਹਲੀਮ ਹੋ ਕੇ ਰਹਿੰਦਾ ਆ। ਇਹ ਵਿਗੜੀ ਹੋਈ ਕਲੀਸਿਆ ਆ, ਕਿਉਂਕਿ ਉਹਨਾਂ ਨੂੰ ਬਾਹਰੀ ਤੌਰ ਤੇ ਵਾਤਾਵਰਨ ਬਹੁਤ ਅੱਛਾ ਮਿਲਿਆ। ਕਿਉਂਕਿ ਦੂਸਰੇ ਯੁੱਗ ਦੇ ਵਿੱਚ ਜਦ ਕਲੀਸਿਆ ਬਹੁਤ ਸਮੂਥ ਚੱਲਣ ਲੱਗੀ, ਤਾਂ ਉਸ ਤੋਂ ਬਾਅਦ ਹੀ ਕਲੀਸਿਆ ਦੇ ਉੱਤੇ ਹਨੇਰਾ ਆਉਣਾ ਸ਼ੁਰੂ ਹੋਇਆ। ਕਿੰਨੇ ਲੋਕ ਸਮਝ ਪਾਏ ਹੋ? ਤੁਸੀਂ ਮੈਨੂੰ ਉਹ ਸੱਤ ਕਲੀਸਿਆ ਕਾਲਾਂ ਦਾ ਦਿਖਾ ਸਕਦੇ ਹੋ? ਯੈਸ, ਤੁਸੀਂ ਦੇਖ ਪਾ ਰਹੇ ਹੋ? ਉਹ ਜਿੱਥੇ ਹਲਕਾ ਜਿਹਾ ਕਾਲਾ ਜਿਹਾ ਧੱਬਾ ਦਿਖ ਰਿਹਾ ਹੈ, ਉਹ ਹੈ ਅਫਸੁਸ ਦਾ ਯੁੱਗ। ਉਹ ਕੀ ਦਰਸਾਉਂਦਾ ਆ? ਕਿ ਰੋਸ਼ਨੀ ਬਹੁਤ ਹੈ ਪਹਿਲੇ ਯੁੱਗ ਦੇ ਵਿੱਚ, ਪਰ ਦੂਸਰੇ ਯੁੱਗ ਦੇ ਵਿੱਚ ਰੋਸ਼ਨੀ ਘਟ ਗਈ, ਕਿਉਂਕਿ ਚਰਚ ਥੋੜਾ ਜਿਹਾ ਆਰਾਮ ਮਹਿਸੂਸ ਕਰਨ ਲੱਗ ਗਿਆ, ਐਟਮੋਸਫੇਅਰ ਵਧਣਾ ਸ਼ੁਰੂ ਹੋ ਗਿਆ, ਵਧੀਆ ਐਟਮੋਸਫੇਅਰ ਮਿਲਿਆ ਉਹਨਾਂ ਨੂੰ, ਵਾਤਾਵਰਨ ਬੜਾ ਅੱਛਾ। ਪਰ ਉਸ ਤੋਂ ਬਾਅਦ ਜਦ ਤੀਸਰਾ ਯੁੱਗ ਆਇਆ ਤੇ ਹਨੇਰਾ ਵੱਧ ਗਿਆ। ਚੌਥੇ ਦੇ ਵਿੱਚ ਤਾਂ ਰੋਸ਼ਨੀ ਨਾਮ ਦੀ ਰਹਿ ਗਈ, ਖਤਮ ਰੋਸ਼ਨੀ। ਪਰ ਇਸੇ ਤਰ੍ਹਾਂ ਹੀ ਹਨੇਰਾ ਵੱਧਦਾ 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 ਲੌਦੀਕੀਆ ਤੱਕ ਚਲਾ ਗਿਆ ਅਤੇ ਨਬੀ ਨੇ ਕਿਹਾ ਲੌਦੀਕੀਆ ਦੇ ਵਿੱਚ ਵੀ ਰੋਸ਼ਨੀ ਨਾਮਾਤਰ ਸੀ। ਕਿੰਨੇ ਲੋਕ ਸਮਝ ਪਾਏ ਹੋ? ਖੁਦਾਵੰਦ ਤੁਹਾਨੂੰ ਬਹੁਤ ਬਰਕਤ ਦੇ।